ਮੋਬਾਈਲ ਫੋਨ ਨੂੰ ਇਹਨਾਂ ਜਗ੍ਹਾਵਾਂ ਤੇ ਰੱਖਣਾ ਕਿੰਨਾ ਖਤਰਨਾਕ ਹੋ ਸਕਦਾ ਹੈ, ਤੁਸੀਂ ਕਦੇ ਸੋਚਿਆ ਵੀ ਨਹੀਂ ਹੋਣਾ। ਆਪਣੇ ਫੋਨਾਂ ਨੂੰ ਆਪਣੀ ਪੈਂਟਾਂ ਦੀ ਜੇਬ 'ਚ, ਆਪਣੀ ਸ਼ਰਟਾਂ ਦੀ ਜੇਬ 'ਚ ਪਾਉਣ ਤੋਂ ਪਹਿਲਾਂ ਇੱਕ ਵਾਰ ਇਸ ਖਬਰ ਨੂੰ ਧਿਆਨ ਦੇ ਨਾਲ ਸੁਣ ਲਵੋ ਤੇ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ, ਆਪਣੇ ਮਾਪਿਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST, ਮੈਂ ਤੁਹਾਡੇ ਨਾਲ ਮੇਘਾ। ਅੱਜ ਕੱਲ ਮੋਬਾਈਲ ਫੋਨਾਂ ਦਾ ਜ਼ਮਾਨਾ ਹੈ। ਹਰ ਇੱਕ ਨਿੱਕੇ ਨਿੱਕੇ ਬੱਚਿਆਂ ਦੇ ਹੱਥਾਂ ਤੋਂ ਲੈ ਕੇ ਵੱਡੇ ਬਜ਼ੁਰਗਾਂ ਤੱਕ ਦੇ ਹੱਥਾਂ ਦੇ ਵਿੱਚ ਮੋਬਾਈਲ ਫੋਨ ਦੇਖਣ ਨੂੰ ਮਿਲਦਾ ਹੈ। ਪਰ ਇਹ ਮੋਬਾਈਲ ਫੋਨ ਕਿਵੇਂ ਤੁਹਾਡੀ ਜ਼ਿੰਦਗੀ ਨੂੰ ਖਾ ਰਿਹਾ ਹੈ, ਕਿਵੇਂ ਤੁਹਾਨੂੰ ਅੰਦਰੋਂ ਹੀ ਅੰਦਰ ਖਾ ਰਿਹਾ ਹੈ, ਇਸ ਦਾ ਤੁਸੀਂ ਅੰਦਾਜ਼ਾ ਤੱਕ ਨਹੀਂ ਲਾ ਸਕਦੇ। ਬਹੁਤ ਸਾਰੇ ਲੋਕ ਨੇ ਮੋਬਾਈਲ ਰੱਖਣ ਦੀ ਜਿਹੜੀ ਥਾਂ ਉਹਨਾਂ ਦੀ ਸਹੀ ਨਹੀਂ ਹੁੰਦੀ, ਜਿਸ ਕਰਕੇ ਕਈ ਜਿਹੜੀ ਸਮੱਸਿਆਵਾਂ ਪੈਦਾ ਹੁੰਦੀਆਂ ਨੇ, ਕਈ ਬਿਮਾਰੀਆਂ ਲੱਗ ਜਾਂਦੀਆਂ ਨੇ। ਤਾਂ ਅੱਜ ਤੁਹਾਨੂੰ ਦੱਸਦੇ ਹਾਂ ਕਿ ਮੋਬਾਈਲ ਫੋਨ ਕਿਹੜੀ ਜਗ੍ਹਾ ਤੇ ਨਹੀਂ ਰੱਖਣਾ ਚਾਹੀਦਾ, ਕਿਹੜੀ ਜਗ੍ਹਾ ਤੇ ਰੱਖਣ ਦੇ ਨਾਲ ਤੁਹਾਨੂੰ ਇਸ ਦਾ ਨੁਕਸਾਨ ਹੋ ਸਕਦਾ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਪੈਂਟ ਦੀ ਪਿਛਲੀ ਜੇਬ ਦੇ ਵਿੱਚ ਮੋਬਾਈਲ ਫੋਨ ਨਹੀਂ ਰੱਖਣਾ ਚਾਹੀਦਾ, ਕਿਉਂਕਿ ਪਿਛਲੀ ਜੇਬ 'ਚ ਮੋਬਾਈਲ ਫੋਨ ਰੱਖਣ ਦੇ ਨਾਲ ਇਸ ਨਾਲ ਤਾਂ ਟੁੱਟਣ ਦਾ ਜਿਹੜਾ ਖਤਰਾ ਵੀ ਵੱਧ ਜਾਂਦਾ ਹੈ, ਚੋਰੀ ਹੋਣ ਦਾ ਖਤਰਾ ਵੱਧ ਜਾਂਦਾ ਹੈ ਤੇ ਇੱਥੋਂ ਤੱਕ ਕਿ ਆਪਣੇ ਲੱਕ ਦਰਦ ਤੇ ਆਪਣੀਆਂ ਜਿਹੜੀਆਂ ਲੱਤਾਂ ਦਰਦ ਜਿਹੜੀਆਂ ਵੱਧ ਜਾਂਦੀਆਂ ਨੇ। ਜੇਕਰ ਅਸੀਂ ਮੋਬਾਈਲ ਫੋਨ ਅਸੀਂ ਪੈਂਟ ਦੀ ਪਿਛਲੀ ਜੇਬ ਦੇ ਵਿੱਚ ਰੱਖਦੇ ਹਾਂ ਤਾਂ ਇਸ ਦੇ ਨਾਲ ਸਾਡੀਆਂ ਲੱਤਾਂ ਜ਼ਿਆਦਾ ਦਰਦ ਰਹਿਣ ਲੱਗ ਜਾਂਦੀਆਂ ਨੇ। ਇਸ ਤੋਂ ਬਾਅਦ ਗੱਲ ਕਰਦੇ ਹਾਂ ਜਿਹੜੀ ਮੋਬਾਈਲ ਫੋਨ ਨੂੰ ਪੈਂਟ ਦੀ ਅਗਲੀ ਜੇਬ ਦੇ ਵਿੱਚ ਰੱਖਣਾ। ਕਦੇ ਵੀ ਮੋਬਾਈਲ ਫੋਨ ਨੂੰ ਪੈਂਟ ਦੀ ਅਗਲੀ ਜੇਬ 'ਚ ਨਹੀਂ ਰੱਖਣਾ ਚਾਹੀਦਾ, ਖਾਸ ਕਰਕੇ ਮਰਦਾਂ ਨੂੰ। ਮਰਦਾਂ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ, ਕਿਉਂਕਿ ਇਸ ਦੇ ਨਾਲ ਮਰਦਾਂ ਦੇ ਸਪਰਮ ਕਾਊਂਟ ਜਿਹੜੇ ਘੱਟ ਹੋ ਜਾਂਦੇ ਨੇ। ਇਸ ਤੋਂ ਬਾਅਦ ਗੱਲ ਕਰਦੇ ਹਾਂ ਸਿਰਹਾਣੇ ਥੱਲੇ ਰੱਖ ਕੇ ਸੋਣਾ। ਜਿਹੜੇ ਮੋਬਾਈਲ ਫੋਨਾਂ ਦੇ ਵਿੱਚੋਂ ਅਜਿਹੀਆਂ ਰੇਡੀਏਸ਼ਨਸ ਨਿਕਲਦੀਆਂ ਨੇ ਜੋ ਕਿ ਸਾਡੇ ਸਰੀਰ ਦੇ ਲਈ ਬਹੁਤ ਜ਼ਿਆਦਾ ਹਾਰਮਫੁਲ ਨੇ। ਇਸ ਕਰਕੇ ਜਿੰਨਾ ਹੋ ਸਕੇ ਮੋਬਾਈਲ ਨੂੰ ਆਪਣੇ ਸਿਰਹਾਣੇ ਥੱਲੇ ਬਿਲਕੁਲ ਵੀ ਨਾ ਰੱਖੋ, ਕਿਉਂਕਿ ਇਸ ਦੀਆਂ ਰੇਡੀਏਸ਼ਨ ਨੇ ਸਾਡੇ ਦਿਮਾਗ ਤੇ ਬੁਰਾ ਅਸਰ ਪਾਉਂਦੀਆਂ ਨੇ। ਇਸ ਦੇ ਨਾਲ ਸਿਰ ਦਰਦ ਦੀ ਸਮੱਸਿਆ, ਮਾਈਗ੍ਰੇਨ ਦੀ ਸਮੱਸਿਆ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਸ਼ਰਟ ਦੀ ਜੇਬ ਦੇ ਵਿੱਚ ਮੋਬਾਈਲ ਫੋਨ ਦਾ ਰੱਖਣਾ। ਸ਼ਰਟ ਦੀ ਜੇਬ ਦੇ ਵਿੱਚ ਵੀ ਮੋਬਾਈਲ ਫੋਨ ਨਹੀਂ ਰੱਖਣਾ ਚਾਹੀਦਾ, ਕਿਉਂਕਿ ਜਦੋਂ ਮੋਬਾਈਲ ਫੋਨ ਤੁਹਾਡੇ ਸਰੀਰ ਨੂੰ ਛੂੰਹਦਾ ਹੈ ਤਾਂ ਇਸ ਦੀਆਂ ਰੇਡੀਏਸ਼ਨ ਸਾਡੀਆਂ ਅੰਗਾਂ ਤੇ ਬਹੁਤ ਜ਼ਿਆਦਾ ਬੁਰਾ ਅਸਰ ਪੈਂਦਾ ਹੈ। ਇਸ ਦੇ ਨਾਲ ਦਿਲ ਦੇ ਕਈ ਰੋਗ ਪੈਦਾ ਹੋ ਜਾਂਦੇ ਨੇ, ਕਿਉਂਕਿ ਮੋਬਾਈਲ ਫੋਨ ਸਿੱਧਾ ਸਾਡੇ ਦਿਲ ਦੇ ਨਾਲ ਜੁੜਿਆ ਹੋ ਜਾਂਦਾ ਹੈ। ਤੇ ਇੱਥੇ ਹੀ ਇੱਕ ਵੱਡਾ ਸਵਾਲ ਪੈਦਾ ਹੁੰਦਾ ਹੈ ਕਿ ਮੋਬਾਈਲ ਫੋਨ ਨੂੰ ਆਖਿਰਕਾਰ ਰੱਖੀਏ ਕਿੱਥੇ, ਕਿਉਂਕਿ ਸਰੀਰ ਦੇ ਕਿਸੇ ਵੀ ਅੰਗ ਦੇ ਅੰਗ ਦੇ ਨਾਲ ਜੋੜਨ ਤੇ ਮੋਬਾਈਲ ਫੋਨ ਦਾ ਬੁਰਾ ਅਸਰ ਪੈਂਦਾ ਹੈ। ਇਸ ਕਰਕੇ ਮੋਬਾਈਲ ਫੋਨ ਨੂੰ ਅਜਿਹੀ ਜਗ੍ਹਾ ਤੇ ਰੱਖੋ ਜਿੱਥੇ ਕਿ ਤੁਹਾਡੇ ਸਰੀਰ ਦੇ ਨਾਲ ਫੋਨ ਦੇ ਜਿਹੜਾ ਬੈਕ ਵਾਲੀ ਸਾਈਡ ਆ ਬਿਲਕੁਲ ਵੀ ਟੱਚ ਨਾ ਕਰ ਸਕੇ, ਕਿਉਂਕਿ ਜਿਹੜੀ ਰੇਡੀਏਸ਼ਨਸ ਨਿਕਲਦੀਆਂ ਨੇ ਜਦੋਂ ਸਾਡੇ ਅੰਗ ਨੂੰ ਟੱਚ ਕਰਦੀਆਂ ਨੇ, ਉਹ ਜਿਹੜੀਆਂ ਰੇਡੀਏਸ਼ਨ ਸਾਡੇ ਅੰਗ ਤੇ ਬੁਰਾ ਪ੍ਰਭਾਵ ਪਾਉਂਦੇ ਨੇ। ਇਸ ਕਰਕੇ ਜਿੰਨਾ ਹੋ ਸਕੇ ਆਪਣੇ ਸਰੀਰ ਤੋਂ ਫੋਨ ਨੂੰ ਦੂਰ ਰੱਖੋ, ਆਪਣੇ ਪਰਸਾਂ ਦੇ ਵਿੱਚ ਫੋਨ ਨੂੰ ਪਾ ਕੇ ਰੱਖੋ। ਜੇ ਜ਼ਿਆਦਾ ਹੀ ਜਾਂ ਆਪਣੇ ਕੋਲ ਰੱਖਣਾ ਹੈ ਤਾਂ ਪਿਛਲੀ ਜੇਬ ਦੇ ਵਿੱਚ ਮੋਬਾਈਲ ਫੋਨ ਤੁਸੀਂ ਰੱਖ ਸਕਦੇ ਹੋ।